ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਤੇ ਸੀਐਮ ਭਗਵੰਤ ਮਾਨ ਨੇ ਸ਼ਬਦੀ ਹਮਲੇ ਕੀਤੇ ਹਨ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਵਿੱਚ ਇਸ ਵਾਰ ਤੇਰਾਂ ਜ਼ੀਰੋ ਹੋਣ ਲੱਗਿਆ ਹੈ। ਬਿੱਟੂ ਨੂੰ ਕਹਿ ਦਿਓ ਕਿ ਤਿਆਰੀ ਕਰ ਲਵੇ ਕਿ ਚੌਥੇ ਤੇ ਆਉਣਾ ਹੈ ਜਾਂ ਫਿਰ ਪੰਜਵੇਂ ਨੰਬਰ ਤੇ। ਅਸੀਂ ਸਿਰਫ ਦੋ ਸਾਲਾਂ ਦੇ ਕੰਮਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਵਿੱਚ ਜਾ ਰਹੇ ਹਾਂ। ਅਸੀਂ ਨੌਕਰੀਆਂ, ਬਿਜਲੀ ਦੇ ਬਿੱਲ ਜ਼ੀਰੋ, ਖੇਤਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ।
ਵੀਰੋ, ਇਹ ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜੇ ਅਫਵਾਹ ਫੈਲਾਈ ਹੈ ਅੱਗੇ ਜਿਹੜਾ ਬਿੱਟੂ ਹੈ ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਧਮਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ, ਬਾਕੀ ਕੰਮ ਛੱਡ ਦੇ। ਤੇਰਾਂ ਜ਼ੀਰੋ ਹੋਣ ਲੱਗਿਆ ਪੰਜਾਬ 'ਚ, ਤੇਰਾਂ ਜ਼ੀਰੋ।
ਲੁਧਿਆਣਾ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਬਣਨ ਤੋਂ ਬਾਅਦ ਰਾਜਾ ਵੜਿੰਗ ਪੂਰੇ ਜੋਸ਼ ਨਾਲ ਲੁਧਿਆਣਾ ਵਿੱਚ ਦਾਖਲ ਹੋਏ। ਸਨਅਤੀ ਸ਼ਹਿਰ ਵਿੱਚ ਪੈਰ ਧਰਦਿਆਂ ਹੀ ਰਾਜਾ ਵੜਿੰਗ ਨੇ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਰਵਨੀਤ ਬਿੱਟੂ ਨੂੰ ਚੁਣੌਤੀ ਦਿੱਤੀ ਹੈ। ਉਹਨਾਂ ਨਾਮ ਲਏ ਬਿਨਾਂ ਕਿਹਾ ਕਿ ਇਹ ਵਫਾਦਾਰੀ ਅਤੇ ਗੱਦਾਰੀ ਦੀ ਲੜਾਈ ਹੈ। ਲੁਧਿਆਣਾ ਦੇ ਲੋਕ ਭਰੋਸੇਮੰਦ ਉਮੀਦਵਾਰ ਤੇ ਹੀ ਮੋਹਰ ਲਗਾਉਣਗੇ। ਉਹਨਾਂ ਕਿਹਾ ਕਿ ਲੁਧਿਆਣਾ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹਨਾਂ ਦੇ ਨੁਮਾਇੰਦੇ ਦਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ।
ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like a I P L match twenty twenty ਕਿ ਕਿੰਨੇ ਛੱਕੇ ਮਾਰਦੇ ਹੋ ਤੀਹ ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ 'ਚ ਦਿੱਤਾ ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ ਹੈ, ਦੋਵੇਂ ਮੇਰੇ ਭਰਾ ਹੈ।
ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਮਾਨਸਾ ਅਦਾਲਤ ਵੱਲੋਂ ਸਾਰੇ ਸਤਾਈ ਮੁਲਜ਼ਮਾਂ ਵਿਰੁੱਧ ਦੋਸ਼ ਤੈਅ ਕਰ ਦਿੱਤੇ ਗਏ ਹਨ। ਇਸ ਮਗਰੋਂ ਹੁਣ ਪੰਦਰਾਂ ਮਈ ਤੋਂ ਅਦਾਲਤ ਵਿੱਚ ਕੇਸ ਦਾ ਟ੍ਰਾਇਲ ਸ਼ੁਰੂ ਹੋਵੇਗਾ। ਮਿਲੀ ਜਾਣਕਾਰੀ ਅਨੁਸਾਰ ਕੋਰਟ ਨੇ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਚਰਨਜੀਤ ਚੇਤਨ, ਜਗਤਾਰ ਸਿੰਘ ਦੀ ਉਸ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ ਜਿਸ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਸੀ। ਅਦਾਲਤ ਨੇ ਫੈਸਲੇ ਮਗਰੋਂ ਮਰਹੂਮ ਗਾਇਕ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਕੁਝ ਰਾਹਤ ਭਰਿਆ ਸੀ। ਚੌਵੀ ਮਹੀਨਿਆਂ ਬਾਅਦ ਕੇਸ ਕਿਸੇ ਰਾਹ ਉੱਤੇ ਚੱਲਿਆ ਹੈ। ਅਗਲੀ ਸੁਣਵਾਈ ਦੌਰਾਨ ਗਵਾਹਾਂ ਨੂੰ ਸੁਣਿਆ ਜਾਵੇਗਾ। ਉਹਨਾਂ ਕਿਹਾ ਕਿ ਦੋਸ਼ੀਆਂ ਨੇ ਕੇਸ ਨੂੰ ਲੰਬਾ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਰੀਆਂ ਦੀਆਂ ਅਰਜ਼ੀਆਂ ਖਾਰਜ ਕਰ ਦਿੱਤੀਆਂ ਗਈਆਂ ਹਨ। ਬੀਤੇ ਦਿਨੀ ਕਾਂਗਰਸ ਪਾਰਟੀ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਨੂੰ ਲੈ ਕੇ ਕਾਂਗਰਸ ਵਿਧਾਇਕ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਹਨ। ਗੋਲਡੀ ਦੇ ਆਪ ਵਿੱਚ ਜਾਣ ਤੋਂ ਬਾਅਦ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਨਿਸ਼ਾਨੇ ਸਾਧੇ ਹਨ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ।
ਜੇ ਉਹ ਕਹਿੰਦਾ ਇੱਕ ਪਾਸੇ ਕਿ ਤੇਰਾਂ ਜ਼ੀਰੋ ਜਿੱਤ ਰਿਹਾ ਮੈਂ ਪੰਜਾਬ ਦੇ ਵਿੱਚ, ਤੇ ਫਿਰ ਗੋਲਡੀ ਦੀ ਕੀ ਲੋੜ ਪੈਗੀ? ਜਿਹੜਾ ਗੋਲਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ, ਜਿਹੜਾ ਗੋਲਡੀ ਸਿਰਫ ਪਚੱਤਰ ਹਜ਼ਾਰ ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ 'ਚ, ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ, ਇੰਨਾ ਡਰ ਚੁੱਕਾ ਵਾ, ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ, ਉਹਨੂੰ ਉਹਦੀ ਲੋੜ ਪੈ ਗਈ ਆ। ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ। ਦੂਸਰਾ, ਭਗਵੰਤ ਅੱਜ ਕਹਿ ਰਿਹਾ ਸੀਗਾ ਕਿ ਖਹਿਰਾ ਜੀ ਬੀਜੇਪੀ ਜਾਵੇਗਾ। ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ, ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ, ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ, ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ, ਸ਼ੁਭਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ, ਤੂੰ ਬੀਜੇਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ। ਮੈਂ ਖੜਾ ਇੱਥੇ, ਈਡੀ ਨੇ ਮੈਨੂੰ ਗ੍ਰਿਫਤਾਰ ਕਰਕੇ ਬੀਜੇਪੀ ਦੇ ਕਹਿਣ ਤੇ ਝੂਠੇ ਮੁਕੱਦਮੇ 'ਚ ਜੇਲ੍ਹ ਭੇਜਿਆ, ਜਿਹੜਾ ਮੁਕੱਦਮਾ ਭਗਵੰਤ ਤੂੰ ਬਣਾਇਆ ਮੁੜ ਕੇ, ਤੂੰ ਤੇ ਈਡੀ ਨੇ ਰਲ ਕੇ।
ਇਨਕਲਾਬ! ਵੀਰੋ, ਇਹ ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜੇ ਅਫਵਾਹ ਫੈਲਾਈ ਹੈ ਅੱਗੇ ਜਿਹੜਾ ਬਿੱਟੂ ਹੈ ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਧਮਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ, ਬਾਕੀ ਕੰਮ ਛੱਡ ਦੇ। ਤੇਰਾਂ ਜ਼ੀਰੋ ਹੋਣ ਲੱਗਿਆ ਪੰਜਾਬ 'ਚ, ਤੇਰਾਂ ਜ਼ੀਰੋ। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਹੀ ਨਹੀਂ, ਕਿਉਂਕਿ ਦੋ ਸਾਲਾਂ ਦੇ ਸਿਰਫ ਦੋ ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ। ਕਣਕ ਜਿਹੜੀ ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ। ਜਿਹੜੇ ਜਿਹੜਾ ਇੱਕ ਮਿੰਟ ਜੀ, ਇੱਕ ਮਿੰਟ ਬਾਅਦ 'ਚ ਕਰ ਲਈ ਜੀ ਗੱਲ, ਫਿਰ ਕੰਸੰਟਰੇਸ਼ਨ ਨਹੀਂ ਰਹਿੰਦੀ ਨਾ। ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ, ਬਾਅਦ 'ਚ ਸਰੋਪਾ ਸਾਹਿਬ ਦੇਣਾ, ਬਾਅਦ 'ਚ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ। ਸੋ ਆ ਆ ਚੀਜ਼ਾਂ ਲੈ ਕੇ ਤੁਹਾਡੇ ਕੋਲੇ ਆਇਆ ਵੀਰੋ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ, ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੀ ਜਿਵੇਂ ਅਖਬਾਰ ਸਿੱਟਦਾ ਐ ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਇਹ ਹਾਲਤ ਕਰ ਦਿੰਦੀ ਹੈ ਜਨਤਾ, ਪਬਲਿਕ, ਜਦੋਂ ਆਪਣੀ ਆਈ ਤੇ ਆ ਜੇ। ਸੋ ਵੀਰੋ, ਗੁਰਪ੍ਰੀਤ ਜੀਪੀ ਤੁਹਾਡੇ ਕੈਂਡੀਡੇਟ ਹੈ, ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ, ਬਹੁਤ ਮਿਹਨਤ ਕੀਤੀ ਹੈ, ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਉਹ ਜਿਹੜੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ। ਉਹਨਾਂ ਨੂੰ ਕੀ ਪਤਾ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ। ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੇਰਾਂ ਜ਼ੀਰੋ ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ, ਭਾਵੇਂ ਕਿਸੇ ਹੋਟਲ 'ਚ। ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੇ ਛੱਤਾਂ ਨੇ, ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ, ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ, ਪੁੱਤ ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ, ਪਤਾ ਹੀ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਅੰਕੜੇ ਕਢਾਏ ਨੇ, ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਚੋਂ, ਉਹਦੇ ਨਾਲ ਪੰਜਾਬ ਦੇ ਵਿੱਚ ਅਠਵੰਜਾ ਲੱਖ ਸਤੱਤਰ ਹਜ਼ਾਰ ਅਠਵੰਜਾ ਲੱਖ ਸਤੱਤਰ ਹਜ਼ਾਰ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ।
ਇਹ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ, ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ। ਟੋਲ ਪਲਾਜ਼ੇ ਅਠਵੰਜਾ ਲੱਖ ਸਤੱਤਰ ਹਜ਼ਾਰ ਇੱਕ ਦਿਨ ਦਾ, ਕਿਸੇ ਦਾ ਦੋ ਸੌ ਬਚ ਗਿਆ, ਕਿਸੇ ਦਾ ਪੰਜ ਸੌ ਬਚ ਗਿਆ, ਕਰ ਕਰਾ ਕੇ ਲਗਭਗ ਸੱਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ, ਕਹਿੰਦੇ ਲੋਕ ਸਰੋਪੇ ਦੇਈ ਗਏ, ਬਾਅਦ 'ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ। ਸੋ ਵੀਰੋ, ਆਪਾਂ ਦੇ ਮਾਵਾਂ ਭੈਣਾਂ ਜਿਹੜੇ ਹਿਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਆਸ਼ੀਰਵਾਦ, ਇਹ ਬਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ, ਇਹ ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ। ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ, ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਵੀਰੋ ਵੀਰੋ ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬਣਿਆ, ਇੱਕ ਰੁਪਈਏ ਦਾ ਕੋਈ ਲਾ ਦੇ, ਇੱਕ ਰੁਪਈਏ ਦਾ ਕਿ ਭਗਵੰਤ ਮਾਨ ਨੇ ਇੱਕ ਰੁਪਈਆ ਸਰਕਾਰ ਦਾ ਖਾ ਲਿਆ। ਵੀਰੋ, ਪੈਸੇ ਖਾਣ ਥੋੜੀ ਆਇਆ ਮੈਂ, ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਢਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ। ਮੈਂ ਹਿੱਸਾ ਪਾਉਣ ਆਇਆ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ ਮੈਂ। ਸੋ ਆਹ ਜਿਹੜੇ ਅਫਵਾਹਾਂ ਫੈਲਾਉਂਦੇ ਆ ਕਿ ਫਲਾਨੇ ਨੂੰ ਫਲਾਨਾ ਖੜਾ ਕਰਤਾ, ਆਮ ਆਦਮੀ ਪਾਰਟੀ ਫਲਾਨੇ ਨੂੰ ਜਿਤਾਊ, ਅਸੀਂ ਤਾਂ ਆਪਦੇ ਤੇਰਾਂ ਜਿਤਾਉਣੇ ਨੇ ਬਾਈ। ਮੇਰੇ ਤੇਰਾਂ, ਮੇਰੇ ਤੇਰਾਂ ਦਾ ਮਤਲਬ ਹੈ ਮੇਰੇ ਆਪਣੇ, ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ ਤੇਰਾਂ ਜ਼ੁਬਾਨਾਂ ਮਿਲ ਜਾਣਗੀਆਂ। ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ ਤੇਰਾਂ ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮੱਤ ਬਖਸ਼ਣਗੇ, ਬਲ ਬਖਸ਼ਣਗੇ। ਤੇ ਫਿਰ ਪੰਜਾਬ ਦਾ ਇੱਕ ਅਠਿਆਨੀ ਵੀ, ਇੱਕ ਚੁਆਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। ਤੇਰਾਂ ਇਹ ਹੋ ਗਏ, ਚੌਦਵਾਂ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੇ ਸਾਰੇ ਜਿੱਤ ਰਹੇ ਹਾਂ, ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਅਸਾਮ ਚੋਂ ਵੀ ਜਿੱਤ ਰਹੇ ਹਾਂ। ਦਸ ਆਪਣੇ ਪਹਿਲੀ ਨੇ ਰਾਜ ਸਭਾ 'ਚ। ਵੀਰੋ, ਜਦੋਂ ਪੈਂਤੀ ਚਾਲੀ ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਸ, ਜਦੋਂ ਪੈਂਤੀ ਚਾਲੀ ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ? ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਕੇਜਰੀਵਾਲ ਜੀ ਨਾਲ ਮੁਲਾਕਾਤ ਕਰਕੇ ਆਇਆ, ਮੈਨੂੰ ਪੁੱਛਿਆ, ਕਹਿੰਦੇ ਪੰਜਾਬ 'ਚ, ਮੈਂ ਕਿਹਾ ਜੀ ਤੇਰਾਂ ਜ਼ੀਰੋ। ਕਹਿੰਦੇ ਪੱਕਾ? ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਹਿੰਦੀ, ਇਹ ਮੈਨੂੰ ਜੇਲ੍ਹ 'ਚ ਕਰੀ ਬੈਠੇ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ।